ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਤਾਰੀਖਾਂ ਦਾ ਐਲਾਨ ਹੋ ਚੁੱਕਿਆ ਹੈ। ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਨੇ ਅੱਜ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਸੱਤ ਪੜਾਵਾਂ ਦੇ ਵਿੱਚ ਦੇਸ਼ ਦੇ ਵਿੱਚ VOTING ਹੋਏਗੀ। ਇਹ VOTING ਉੱਨੀ ਅਪ੍ਰੈਲ ਤੋਂ ਸ਼ੁਰੂ ਹੋਵੇਗੀ ਅਤੇ ਚਾਰ ਜੂਨ ਨੂੰ ਨਤੀਜੇ ਆਉਣਗੇ। ਦੇਸ਼ ਦੀਆਂ ਪੰਜ ਸੌ ਤਰਤਾਲੀ ਲੋਕ ਸਭਾ ਸੀਟਾਂ ਦੇ ਲਈ ਜੋ VOTING ਹੋਣੀ ਹੈ, ਸੱਤ ਪੜਾਵਾਂ ਦੇ ਵਿੱਚ VOTING ਹੋਏਗੀ। ਇਹਨਾਂ ਸੱਤ ਪੜਾਵਾਂ ਦੇ ਵਿੱਚ ਉੱਨੀ ਅਪ੍ਰੈਲ ਤੋਂ VOTING ਸ਼ੁਰੂ ਹੋਏਗੀ ਪਹਿਲੇ ਪੜਾਅ ਦੀ, ਔਰ ਦੂਜੇ ਪੜਾਅ ਦੀ ਜੇਕਰ ਗੱਲ ਕਰੀਏ ਤਾਂ ਛੱਬੀ ਅਪ੍ਰੈਲ ਨੂੰ VOTING ਹੋਏਗੀ। ਤੀਜੇ ਪੜਾਅ ਦੀ VOTING ਸੱਤ ਮਈ ਨੂੰ ਹੋਏਗੀ। ਚੌਥੇ ਪੜਾਅ ਦੀ VOTING ਤੇਰਾਂ ਮਈ ਨੂੰ ਹੋਏਗੀ। ਪੰਜਵੇਂ ਪੜਾਅ ਦੀ VOTING ਵੀਹ ਮਈ ਨੂੰ ਹੋਏਗੀ ਤੇ ਛੇਵੇਂ ਪੜਾਅ ਦੀ VOTING ਪੱਚੀ ਮਈ ਨੂੰ ਹੋਵੇਗੀ ਤੇ ਸੱਤਵੇਂ ਪੜਾਅ ਦੀ VOTING ਇੱਕ ਜੂਨ ਨੂੰ ਹੋਏਗੀ। Punjab ਦੇ ਵਿੱਚ ਜੇਕਰ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਦੇ ਲਈ ਜਿਹੜੀ VOTING ਹੋਏਗੀ ਉਹ ਇੱਕ ਜੂਨ ਨੂੰ ਹੋਏਗੀ ਤੇ ਚਾਰ ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜੇ ਆਉਣਗੇ।
तो last polling would be on first of June and counting on fourth, and इस फेज में पूरा Punjab, हरियाणा भी शामिल रहेगा, Bengal, Bihar, Orissa. This is how the map will look. Yellow denotes the uh, first phase and accordingly the legends are given. We will share this map also with you, ताकि आप इसे अपने साथ रख सकें, इसके हिसाब से देख सकें।